ਸਾਰੀ ਮਾਰਕਿੰਗ ਮੈਂ ਦੁਬਾਰਾ ਐਕਸਪਲੇਨ ਕਰਦੀ ਹਾਂ ਜੀ। ਤੀਰਾ ਲਿਆ ਆਪਾਂ ਸੱਤ ਇੰਚ, ਮੋਢਾ ਲਿਆ ਜੀ ਸੇਮ ਆਪਾਂ ਸੱਤ ਇੰਚ, ਤਖਤੀ ਆਪਾਂ ਹਾਫ ਇੰਚ ਘਟਾ ਕੇ ਰੱਖੀ ਆ। ਇੱਥੋਂ ਜੋ ਆਪਾਂ ਪਲੇਟ ਦੀ ਲੈਂਥ ਰੱਖੀ ਹੈ ਜੀ, ਆਪਾਂ ਨਿਸ਼ਾਨ ਲਗਾਉਣਾ, ਉਹ ਲਗਾਉਣਾ ਸਾਢੇ ਬਾਰਾਂ ਤੇ। ਗੈਪਿੰਗ ਆਪਾਂ ਸਾਢੇ ਤਿੰਨ ਦੀ ਰੱਖੀ ਆ। ਸਟੈਂਡਰਡ ਸਾਈਜ਼ ਆਪਾਂ ਸੱਤ ਇੰਚ ਦਾ ਲਿਆ। ਪਲੇਟ ਦਾ ਆਪਾਂ ਸੈਂਟਰ ਕਰ ਲਿਆ ਜੀ। ਜਿਹੜੀ ਆਪਾਂ ਸਾਈਡ ਪਲੇਟ ਪਾ ਰਹੇ ਹਾਂ ਜੀ, ਉਹ ਸਾਢੇ ਤਿੰਨ ਤੋਂ ਆਪਾਂ ਸਟਾਰਟ ਕਰਨੀ ਹੁੰਦੀ ਹੈ, ਠੀਕ ਹੈ। ਇੱਥੋਂ ਆਪਾਂ ਜੀ ਰੱਖ ਰਹੇ ਹਾਂ, ਇਹਨਾਂ ਦੀ ਜਿਹੜੀ ਅਪਰ ਬ੍ਰੈਸਟ ਹੈ ਜੀ, ਉਹ ਹੈ ਸਾਢੇ ਇੱਕੀ, ਠੀਕ ਹੈ ਜੀ। ਆਪਾਂ ਲਗਾਇਆ ਜੀ ਪੌਣੇ ਗਿਆਰਾਂ ਤੇ ਨਿਸ਼ਾਨ। ਉਸ ਤੋਂ ਬਾਅਦ ਆਪਾਂ ਇੱਕ ਨਿਸ਼ਾਨ ਲਗਾਵਾਂਗੇ ਢਾਈ ਇੰਚ ਦਾ, ਤੁਸੀਂ ਤਿੰਨ ਦਾ ਵੀ ਲਗਾ ਸਕਦੇ ਆ।